ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵਿਸ਼ੇਸ਼ ਅਭਿਆਨ ਚਲਾਇਆ ਗਿਆ ਹੈ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਇਆ ਜਾ ਸਕੇ। ਇਸੇ ਹੀ ਕੜੀ ਦੇ ਤਹਿਤ ਜ਼ਿਲ੍ਹਾ ਨਵਾਂਸ਼ਹਿਰ ਦੀ ਪੁਲਿਸ ਨੇ ਕਲਰਾ ਮੁਹੱਲੇ ਵਿਖੇ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ। ਇਸ ਕਾਰਵਾਈ ਨਾਲ ਜਿੱਥੇ ਨਸ਼ਾ ਤਸਕਰਾਂ ਦੇ ਦਿਲਾਂ ਵਿੱਚ ਖੌਫ ਪੈਦਾ ਹੋਇਆ ਹੈ, ਉੱਥੇ ਹੀ ਇਹ ਸਾਰੀ ਕਾਰਵਾਈ ਐਸਪੀਡੀ ਨਵਾਂਸ਼ਹਿਰ ਸਰਬਜੀਤ ਸਿੰਘ ਵਾਹੀਆ ਅਤੇ ਡੀਐਸਪੀ ਰਾਜਕੁਮਾਰ ਦੀ ਦੇਖਰੇਖ ਹੇਠ ਪੁਲਿਸ ਵੱਲੋਂ ਕੀਤੀ ਗਈ। ਇਸ ਦੌਰਾਨ ਪੁਲਿਸ ਅਧਿਕਾਰੀਆਂ ਨੇ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਬਣਾਈ ਪ੍ਰਾਪਰਟੀ ਤੇ ਪੀਲਾ ਪੰਜਾ ਚਲਾਇਆ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪੁਲਿਸ ਵੱਲੋਂ ਇਹ ਕਾਰਵਾਈ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਉਨ੍ਹਾਂ ਸਮੂਹ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਨਸ਼ਾ ਵੇਚਣਾ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਖਿਲਾਫ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰੇਗੀ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨਗਰ ਦੇ ਸਿਟੀ ਥਾਣੇ 'ਚ ਕਲਰਾ ਮਹੱਲੇ ਖੜੇ ਹੈਗੇ ਆ ਔਰ ਇੱਥੇ ਚਾਰ ਤੋਂ ਪੰਜ ਘਰ ਹੈਗੇ ਆ ਜਿਹੜੇ ਡਰੱਗ ਨਾਲ ਰਿਲੇਟਡ ਹੈਗੇ ਆ। ਔਰ ਜਦੋਂ ਸਟਾਰਟ ਵੀ ਹੋਇਆ ਸੀ, ਉਦੋਂ ਵੀ ਇਸ ਕਲਰਾ ਮਹੱਲੇ ਦੇ ਵਿੱਚ ਵਾ- ਕਾਰਵਾਈ ਕੀਤੀ ਸੀ, ਪਰੰਤੂ ਉਹਨਾਂ ਨੇ ਫਿਰ ਦੁਬਾਰਾ ਕਮੇਟੀ ਦੀ ਮਨਜ਼ੂਰੀ ਤੋਂ ਬਿਨਾਂ ਫਿਰ ਦੁਬਾਰਾ ਕੰਸਟਰਕਸ਼ਨ ਕਰ ਲਈ ਸੀ, ਉਹ ਵੀ ਡਿਮੋਲਿਸ਼ ਕੀਤੇ ਆ।
ਸਰ, ਨਾਲ ਹੀ ਹੋਈ ਥੋੜਾ। ਇੱਕ ਮਿੰਟ ਯਾਰ।
ਉਹਦੇ ਨਾਲ ਨਾਲ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ, ਇਹ ਜਿਹੜੀ ਪ੍ਰਾਪਰਟੀਆਂ ਹੈਗੀਆਂ ਆਲਰੇਡੀ ਅਸੀਂ ਫਰੀਜ਼ ਕੀਤੀਆਂ ਹੋਈਆਂ ਆ ਕੰਪੀਟੈਂਟ ਅਥਾਰਟੀ ਦੇ ਕੋਲ, ਪਰੰਤੂ ਜਿਹੜੀਆਂ ਇਲੀਗਲ ਤਰੀਕੇ ਨਾਲ ਕੰਸਟਰਕਸ਼ਨ ਕੀਤੀ ਸੀ, ਕਮੇਟੀ ਵਾਲਿਆਂ ਨੇ ਸਾਨੂੰ ਦੱਸਿਆ ਸੀ ਵੀ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹ ਅਸੀਂ ਅੱਜ ਡਿਮੋਲਿਸ਼ ਕੀਤੇ ਆ।
ਪਿਛਲੀ ਵਾਰ ਕਿਉਂ ਨਹੀਂ ਤੋੜਿਆ ਗਿਆ ਸਰ ਉਹਨੂੰ?
ਆ ਉਦੋਂ ਜਿਹੜਾ ਸੀਗਾ ਹਾਲੇ ਅੰਡਰ ਪ੍ਰੋਸੈਸ ਸੀਗਾ, ਜੋ ਉਹਨਾਂ ਦਾ ਐਜ਼ ਪਰ ਲਾ ਕਮੇਟੀ ਵਾਲਿਆਂ ਨੇ ਕਾਰਵਾਈ ਕਰਨੀ ਹੁੰਦੀ, ਉਹ ਅੰਡਰ ਪ੍ਰੋਸੈਸ ਸੀਗਾ ਹਾਲੇ।
ਸਰ, ਪਰਿਵਾਰ ਨੇ ਕਿਹਾ ਵੀ ਅਸੀਂ ਕਈ ਵਾਰ ਲਿਖ ਕੇ ਦਿੱਤਾ ਐਸਐਸਪੀ ਸਾਹਿਬ ਨੂੰ ਵੀ ਸਾਡਾ ਜਿਹੜਾ ਘਰ ਹੈ ਇਹ ਲੀਗਲ ਤੌਰ ਤੇ, ਅਨਲੀਗਲ ਤੌਰ ਤੇ ਨਹੀਂ ਹੈ।
ਉਹ ਤਾਂ ਦੇਖੋ, ਇਹ ਕੰਪੀਟੈਂਟ ਅਥਾਰਟੀ ਨੂੰ ਦੱਸਣਗੇ ਉਹਨਾਂ ਦਾ ਕੇਸ ਤਿਆਰ ਹੋ ਕੇ ਕੰਪੀਟੈਂਟ ਅਥਾਰਟੀ ਦਿੱਲੀ ਜਾ ਚੁੱਕਾ ਹੈਗਾ, ਉੱਥੇ ਆਪਣਾ ਪੱਖ ਰੱਖਣਗੇ ਇਹ।
ਜੀ।
ਉਸ ਤੋਂ ਬਾਅਦ ਅ, ਜੇ ਪ੍ਰੂਵ ਕਰਤਾ ਤੇ ਠੀਕ ਹੈ, ਨਹੀਂ ਤਾਂ ਇਹ ਕੁਰਕ ਹੋਊਗੀ, ਤੁਹਾਡੇ ਸਾਹਮਣੇ ਹੀ ਕੁਰਕ ਹੋਊਗੀ। ਸਮਾਂ ਲੱਗ ਸਕਦਾ, ਪਰ ਇਹ ਸਾਰੀਆਂ ਦੀਆਂ ਸਾਰੀਆਂ ਪ੍ਰਾਪਰਟੀਆਂ ਕੁਰਕ ਹੋਣਗੀਆਂ ਔਰ ਖਜ਼ਾਨੇ 'ਚ ਇਹਨਾਂ ਦੇ ਪੈਸੇ ਜਾਣਗੇ।
ਉਧਰ ਜਿਹੜਾ ਨਸ਼ਾ ਤਸਕਰਾਂ ਦੇ ਮਕਾਨ ਤੇ ਪੀਲਾ ਪੰਜਾ ਚਲਾਇਆ ਗਿਆ ਸੀ, ਉਹਨਾਂ ਮਹਿਲਾਵਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਵਿਦੇਸ਼ ਗਿਆ ਹੋਇਆ ਹੈ ਤੇ ਉਹਨਾਂ ਵੱਲੋਂ ਭੇਜੇ ਪੈਸਿਆਂ ਨਾਲ ਹੀ ਮਕਾਨ ਬਣਾਇਆ ਸੀ, ਪਰ ਪੁਲਿਸ ਜਾਣਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪੁਰਾਣੇ ਬਜ਼ੁਰਗਾਂ ਤੇ ਭਾਵੇਂ ਪਰਚਾ ਦਰਜ ਹੋਵੇਗਾ, ਪਰ ਉਹਨਾਂ ਤੇ ਅਜਿਹਾ ਕੁਝ ਨਹੀਂ ਹੈ। ਜਦਕਿ ਦੂਸਰੀ ਮਹਿਲਾ ਨੇ ਕਿਹਾ ਕਿ ਉਹਨਾਂ ਵੱਲੋਂ ਨਸ਼ਾ ਨਾ ਵੇਚਣ ਦਾ ਲਿਖ ਕੇ ਵੀ ਦਿੱਤਾ ਗਿਆ ਸੀ, ਪਰ ਉਸ ਦੇ ਬਾਵਜੂਦ ਵੀ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਅਸੀਂ ਲਿਖ ਕੇ ਦੇਤਾ, ਸਾਡੇ ਤੇ ਫੇਰ ਚੱਕ ਚੱਕ ਪਰਚੇ ਪਾਈ ਜਾਂਦੇ।
ਹੂੰ
ਐਸਐਚਓ ਅਸ਼ੋਕ ਕੁਮਾਰ ਇੰਨਾ ਵਧੀਆ ਬੰਦਾ ਹੈ, ਐਸਐਚਓ ਸਾਡਾ ਸਿਟੀ ਵਾਲਾ ਅਵਤਾਰ ਸਿੰਘ, ਉਹ ਵੀ ਵਧੀਆ ਹੈ, ਨਜਾਇਜ਼ ਨਹੀਂ
ਨੇ ਕਿਹਨੂੰ ਲਿਖ ਕੇ ਦਿੱਤਾ ਤੁਸੀਂ?
ਹਾਂਜੀ।
ਕਿਹਨੂੰ ਲਿਖ ਕੇ ਦਿੱਤਾ ਸੀਗਾ?
ਲਿਖ ਕੇ ਦਿੱਤਾ ਸੀ ਵੀ ਸਾਨੂੰ ਘਰ ਬੈਠਾ ਜਾ।
ਨਹੀਂ, ਕਿਹਨੂੰ ਦਿੱਤਾ? ਐਸਐਸਪੀ ਨੂੰ, ਡੀਸੀ ਨੂੰ?
ਮੈਂ ਮਹਿਤਾਬ ਐਸਐਸਪੀ ਸਾਹਿਬ ਨੂੰ ਦਿੱਤਾ।
ਕਦੋਂ ਦਿੱਤਾ?
ਅੱਛਾ, ਫਿਰ ਕੀ ਕਹਿੰਦੇ ਸੀ ਉਹ?
ਅਹ ਹੋ ਗਏ ਛੇ ਮਹੀਨੇ ਦਿੱਤੇ।
ਕੀ ਕਹਿੰਦੇ ਉਹ?
ਕਹਿੰਦੇ ਕੋਈ ਗੱਲ ਨਹੀਂ ਜੀ, ਅਸੀਂ ਨਹੀਂ ਅਹ,
ਨਹੀਂ, ਉਹ ਤੋਂ ਬਾਅਦ ਛੇ ਮਹੀਨੇ ਦਾ ਦੋ ਵਾਰ ਢਾਤਾ ਆ, ਛੇ ਮਹੀਨੇ।
ਹਾਂਜੀ, ਉਹ ਤੋਂ ਬਾਅਦ।
ਉਹ ਤੋਂ ਬਾਅਦ ਦੋ ਵਾਰ ਢਾਤਾ, ਦੂਜੀ ਵਾਰ।
ਦੂਜੀ ਵਾਰ।
ਉਹ ਤੋਂ ਬਾਅਦ ਢਾਇਆ ਸੀ।
ਜੇ ਬਾਹਰ ਗਏ ਅੱਠ ਨੌਂ ਸਾਲ ਹੋ ਗਏ ਮੇਰੇ ਮੁੰਡੇ ਨੂੰ ਬਾਹਰ ਗਏ ਨੂੰ।
ਅੱਛਾ।
ਅਸੀਂ ਕਿਹੜੀ ਕੰਟਰੀ? ਤਾਂ ਕੰਮ ਹੀ ਨਹੀਂ ਕਰਦੇ ਹੈਗੇ ਆ।
ਕਿਹੜੇ ਦੇਸ਼ ਗਏ ਹੋ?
ਇੰਗਲੈਂਡ ਗਿਆ ਮੇਰਾ ਮੁੰਡਾ।
ਪਹਿਲਾਂ ਕੋਈ ਪਰਚਾ ਹੈ ਜੀ ਤੁਹਾਡੇ ਪਰਿਵਾਰ ਤੇ ਕਿਸੇ ਮੈਂਬਰ ਤੇ?
ਪਰਿਵਾਰ ਤੇ ਸਾਡੇ ਤੇ ਹੈ ਨਹੀਂ ਜੀ, ਸਾਨੂੰ ਨਹੀਂ ਪਤਾ, ਬੁੜਿਆ ਬੜਿਆ ਤੇ ਹੋਊਗਾ, ਸਾਨੂੰ ਕੀ ਪਤਾ ਹੈਗਾ ਕਿ ਸਾਡੇ ਕਿਸੇ ਤੇ ਨਹੀਂ ਪਰਚਾ ਹੈਗਾ ਆ।
ਹੁਣ ਤੁਹਾਨੂੰ ਪਹਿਲਾਂ ਕੋਈ ਹਦਾਇਤ ਮਿਲੀ ਸੀ ਪ੍ਰਸ਼ਾਸਨ ਵੱਲੋਂ?
ਹਾਂਜੀ, ਸਾਨੂੰ ਕਹਿੰਦੇ ਕੰਮ ਨਹੀਂ ਕਰਨਾ, ਅਸੀਂ ਕੋਈ ਕੰਮ ਨਹੀਂ ਭਾਜੀ ਕਰਦੇ ਆ।
ਜੇ ਨਹੀਂ ਕਰ, ਤੁਸੀਂ ਕਹਿੰਦੇ ਕਿ ਪਹਿਲਾਂ ਵੀ ਨਹੀਂ ਕਰਦੇ ਸੀਗੇ, ਫਿਰ ਕਿਹਾ
ਹਾਂਜੀ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਜੀ, ਬਾਹਰ ਗਏ ਆ, ਪਾਉਂਦੇ ਮਹੀਨੇ ਦੇ ਮਹੀਨੇ ਨਿਆਣੇ ਬੱਚੇ ਪੈਸੇ ਪਾਉਂਦੇ ਆ।